मंदिर बनाएंगे, मस्जिद बनाएंगे, लेकिन गरीब का झोपड़ा तोड़ के कोई भगवान नहीं खुश होगा।
ਸੱਤਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ, ਜਿਹੜਾ ਤੁੰਗ ਅੰਮ੍ਰਿਤਸਰ ਸ਼ਹਿਰ ਹੈ, ਇਹਦਾ ਨੀਂਹ ਪੱਥਰ ਪੰਦਰਾਂ ਸੌ ਸੱਤਰ ਈਸਵੀ ਦੇ ਵਿੱਚ ਸਤਿਕਾਰਯੋਗ ਬਾਬਾ ਬੁੱਢਾ ਜੀ ਤੇ ਸਤਿਕਾਰਯੋਗ ਭਾਈ ਜੇਠਾ ਜੀ ਨੇ ਰੱਖਿਆ ਸੀ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਾਂ। ਪੰਦਰਾਂ ਸੌ ਸੱਤਰ ਈਸਵੀ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਭਾਈ ਜੇਠਾ ਜੀ ਤੇ ਸਤਿਕਾਰਯੋਗ ਬਾਬਾ ਬੁੱਢਾ ਜੀ ਰੱਖਦੇ ਨੇ। ਚੁਹੱਤਰ ਦੇ ਵਿੱਚ, ਚੁਹੱਤਰ ਦੇ ਵਿੱਚ, ਚੁਹੱਤਰ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਿਆਈ ਬਖਸ਼ਿਸ਼ ਹੁੰਦੀ ਹੈ, ਗੁਰਤਾ ਗੱਦੀ ਤੇ ਬੈਠਦੇ ਨੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ। ਹੁਣ ਆਪੇ ਹਿਸਾਬ ਲਾ ਲਓ, ਬਵੰਜਾ ਤੋਂ ਲੈ ਕੇ ਚੁਹੱਤਰ ਤੱਕ ਬਾਈ ਸਾਲ ਦਾ ਸਮਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਰਹੇ ਤੇ ਚੁਹੱਤਰ ਤੋਂ ਲੈ ਕੇ ਇਕਿਆਸੀ ਤੱਕ ਸੱਤ ਸਾਲ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਇਕੱਤੀ ਰਾਗਾਂ ਦੀ ਬਾਣੀ ਹੈ, ਉਹਨਾਂ ਵਿੱਚੋਂ ਤੀਹ ਰਾਗ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵਰਤੇ ਨੇ। ਤੀਹਾਂ ਰਾਗਾਂ ਵਿੱਚ ਇਕੱਲੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਹੈ। ਇੱਕ ਧੰਨ ਗੁਰੂ ਰਾਮਦਾਸ, ਇੱਕ ਧੰਨ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਤੀਹਾਂ ਰਾਗਾਂ 'ਚ ਬਾਣੀ ਹੈ। ਇੱਕ ਰਾਗ ਹੈ ਜਿਹੜਾ ਕੱਲਾ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਵਰਤਿਆ, ਜੈ ਜੈਵੰਤੀ ਰਾਗ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਰਤਿਆ। ਤੋ ਸਾਧ ਸੰਗਤ ਜੀ, ਇਹ ਮੁੱਢਲੀ ਜਾਣਕਾਰੀ ਹੈ। ਆ ਜਿਹੜੀਆਂ ਆਪਾਂ ਗੱਲਾਂ ਕਰ ਰਹੇ, ਮੁੱਢਲੀ ਜਾਣਕਾਰੀ ਇਹ। ਇਹਨਾਂ ਗੱਲਾਂ ਦਾ ਹਰ ਮਾਂ ਨੂੰ, ਹਰ ਭੈਣ ਨੂੰ, ਹਰ ਪਰਿਵਾਰ ਦੇ ਜੀਅ ਨੂੰ ਪਤਾ ਹੋਣਾ ਚਾਹੀਦਾ। ਆਪਣੇ ਬੱਚਿਆਂ ਨੂੰ ਆਪਣੇ ਗੁਰੂਆਂ ਦੀ ਹਿਸਟਰੀ, ਇਤਿਹਾਸ ਬਾਰੇ ਦੱਸੋ ਕਿ ਪੁੱਤਰ ਵੇਖ, ਸੰਤਾਲੀ ਸਾਲ ਦੀ ਏਜ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਰਉਪਕਾਰ ਵੇਖੋ। ਤੇ ਜਦੋਂ ਅੰਮ੍ਰਿਤਸਰ ਸ਼ਹਿਰ ਵਸ ਗਿਆ ਨਾ, ਵੱਖ-ਵੱਖ ਕਿੱਤਿਆਂ ਦੇ ਵਪਾਰੀ ਲਿਆ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਸ਼ਹਿਰ 'ਚ ਵਸਾਏ। ਸਾਨੂੰ ਵਪਾਰ ਕਰਨਾ ਸਿਖਾਇਆ, ਧੰਦਾ ਕਰਨਾ ਸਿਖਾਇਆ ਕਿ ਜੇ ਵਪਾਰ ਕਰੋਗੇ ਭੁੱਖੇ ਨਹੀਂ ਮਰੋਗੇ, ਵਪਾਰ ਕਰੋਗੇ, ਧੰਦਾ ਕਰੋਗੇ, ਕਟੋਰਾ ਫੜ ਕੇ ਕਿਸੇ ਕੋਲੋਂ ਭੀਖ ਨਹੀਂ ਮੰਗੋਗੇ। ਜਿਹੜੀਆਂ ਅੱਜ ਅਸੀਂ ਦੁਕਾਨਾਂ ਦੇ, ਸਟੋਰਾਂ ਦੇ, ਕਾਰੋਬਾਰਾਂ ਦੇ ਮਾਲਕ ਵਾਂ, ਇਸ ਰਾਹ ਤੇ ਤੋਰਨ ਵਾਲੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ। ਕਦੀ ਇੱਥੇ ਦੁਨੀਆ ਦੇ ਵਿੱਚ ਇਦਾਂ ਦਾ ਰਾਹ ਅਪਣਾਇਆ ਗਿਆ, ਕਹਿੰਦੇ ਜਿਹਨੇ ਰੱਬ ਦੇ ਰਾਹ ਤੇ ਤੁਰਨਾ ਤੁਹਾਨੂੰ ਆਪਣੇ ਸਾਰੇ ਕੰਮ ਛੱਡਣੇ ਪੈਣੇ ਆ, ਕਿਉਂਕਿ ਰੱਬ ਪਾਉਣ ਲਈ ਤੁਹਾਡੇ ਦੁਨਿਆਵੀ ਕੰਮ ਸਭ ਤੋਂ ਵੱਡੀ ਰੁਕਾਵਟ ਖੜੀ ਕਰਦੇ ਨੇ। ਪਾਤਸ਼ਾਹ ਜੀ ਨੇ ਆਖਿਆ, ਨਾ ਭਾਈ, ਕੰਮ ਰੁਕਾਵਟ ਖੜੀ ਨਹੀਂ ਕਰਦੇ, ਕੰਮਾਂ ਵਿੱਚ ਕੰਮ ਕਰਦਿਆਂ ਰੱਬ ਦੀ ਪ੍ਰਾਪਤੀ ਕਰਨੀ ਆ। ਕੰਮ ਕਰਦਿਆਂ, ਹਸੰਦਿਆਂ, ਖਲੰਦਿਆਂ, ਪੈਨੰਦਿਆਂ ਵਿੱਚ ਹੀ ਹੋਵੇ ਮੁਕਤ ਵਾਲੀ ਗੱਲ ਦ੍ਰਿੜ ਕਰਾਈ ਹੈ।
ਇਹ ਗੱਲ ਸਮਝਾ ਦਿੱਤੀ ਕਿ ਜੋਗ ਨਾ ਭਗਵੀ ਕਪੜੀ, ਜੋਗ ਦਾ ਅਰਥ ਹੈ ਮਿਲਾਪ, ਭਗਵੇ ਰੰਗ ਦੇ ਕੱਪੜੇ ਪਾਇਆ ਮਿਲਾਪ ਨਹੀਂ ਹੋਣਾ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ। ਜੋਗ ਨਾ ਭਗਵੀ ਕਪੜੀ, ਸਾਰੇ ਬੋਲੋ, ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ। ਸਾਰੇ ਬੋਲੋਗੇ, ਸਤਿਗੁਰ ਕੈ ਉਪਦੇਸ਼। ਆ ਜਿਹੜੇ ਸ਼ਲੋਕ ਆ ਨਾ, ਅੱਜ ਇਹਨਾਂ ਦੇ ਕੀਰਤਨ ਵੀ ਨਹੀਂ ਹੋ ਰਹੇ, ਇਹਨਾਂ ਦੀ ਕਥਾ ਵੀ ਨਹੀਂ ਹੋ ਰਹੀ। ਪਤਾ ਕਿਉਂ? ਕਿਉਂਕਿ ਬਹੁਤੇ ਪਖੰਡੀਆਂ ਦੇ ਗਿੱਟੇ ਗੋਡੇ ਵੱਜਦੇ ਨੇ। ਇਸ ਕਰਕੇ ਸਾਡੇ ਬਹੁਤੇ ਧਰਮ ਦੀ ਦੁਨੀਆ ਵਿੱਚ ਉਹਨਾਂ ਨੇ ਉਹਨਾਂ ਸ਼ਬਦਾਂ ਦਾ ਕੀਰਤਨ ਤੇ ਪਾਠ ਕਰਨਾ ਛੱਡ ਦਿੱਤਾ। ਮੈਂ ਕਹਿੰਦਾ ਵਿਆਖਿਆ ਵੀ ਨਾ ਕਰੋ, ਕੋਈ ਭਗਵੇ ਰੰਗ ਵਾਲਾ ਆਉਂਦਾ ਹੋਵੇ ਸ਼ਲੋਕ ਹੀ ਪੜ੍ਹ ਦਿਓ, ਲੋਕਾਂ ਦਾ ਧਿਆਨ ਚਲਾ ਜਾਣਾ ਉਹਦੇ ਵੱਲ ਇੱਕਦਮ ਹੀ। ਉਹ ਆਂਦੇ ਸ਼ਬਦ ਪੜ੍ਹੋ ਹੀ ਨਾ, ਉਹ ਸ਼ਬਦ ਪੜ੍ਹੋ ਜਿਹੜੇ ਇਹਨਾਂ ਨੂੰ ਸਵਾਉਣ ਵਾਲੇ ਹੋਣ, ਵੀ ਸੁੱਤੇ ਰਹਿਣ। ਜੋਗ ਨਾ ਭਗਵੀ ਕਪੜੀ, ਸਾਰੇ ਬੋਲੋ, ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਹਿਣਾ ਵੀ ਘਰੇ ਬਹਿ ਜਾ, ਘਰੇ ਬਹਿ ਕੇ ਵੀ ਰੱਬ ਮਿਲ ਜਾਣਾ। ਘਰ ਬਹਿਣ ਦਾ ਅਰਥ ਕੀ ਆ? ਤੂੰ ਆਪਣੇ ਗ੍ਰਸਤ ਵਿੱਚ ਰਹਿ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਚੁੱਕ, ਦੁਕਾਨ ਕਰ, ਖੇਤੀ ਕਰ, ਨੌਕਰੀ ਕਰ, ਜੋ ਵੀ ਬਿਜ਼ਨਸ ਵਪਾਰ ਉਹ ਕਰ, ਵਿੱਚ ਕੰਮ ਕਰਦਿਆਂ ਤੈਨੂੰ ਮਾਲਕ ਦੀ ਪ੍ਰਾਪਤੀ ਹੋ ਜਾਣੀ ਆ। ਉਹਨਾਂ ਕਹਿਣਾ ਭਾਈ ਕੰਮ ਤੇਰੀ ਸਭ ਤੋਂ ਵੱਡੀ ਤੇਰੀ ਜ਼ਿੰਦਗੀ ਦੀ ਰੁਕਾਵਟ ਹੈ। ਤਾਂਹੀਓ ਤੁਸੀਂ ਵੇਖੋ ਕਿਰਤੀ ਬੰਦਾ ਵਿਹਲੜ ਬੰਦੇ ਕੋਲੋਂ ਜਾ ਕੇ ਰੱਬ ਪਾਉਣ ਦੇ ਤਰੀਕੇ ਪੁੱਛ ਰਿਹਾ। ਨਹੀਂ ਪੁੱਛ ਰਿਹਾ ਜੀ? ਬੋਲੋ ਗੁਰੂ ਕੇ ਪਿਆਰਿਓ, ਪੁੱਛ ਰਿਹਾ ਨਾ? ਜਿਹੜਾ ਕਿਰਤੀ ਬੰਦਾ ਨਾ ਸਾਰਾ ਦਿਨ ਜਿਹਦੇ ਹੱਥਾਂ ਨੂੰ ਇੰਜਣ ਖੋਲ ਖੋਲ ਕੇ ਹੱਥਾਂ ਨੂੰ ਕਾਲਖ ਲੱਗੀ ਆ, ਹੱਥ ਕਾਲੇ ਹੋਏ ਆ, ਉਹ ਵੀ ਵਿਹਲੜ ਅੱਗੇ ਹੱਥ ਜੋੜ ਕੇ ਬੈਠਾ। ਉਹ ਦੁਹਾਈ ਰੱਬ ਦੀ, ਤੂੰ ਤੇ ਲੋਕਾਂ ਦੀਆਂ ਗੱਡੀਆਂ ਠੀਕ ਕਰਦਾ। ਜਿਹੜਾ ਖੇਤਾਂ 'ਚ ਕੰਮ ਕਰਦਾ ਉਹ ਵੀ ਜਾ ਕੇ ਵਿਹਲੜ ਨੂੰ ਕਹਿੰਦਾ ਬਾਬਾ ਜੀ ਕਿਰਪਾ ਕਰੋ ਮੇਰੇ ਤੇ। ਕਿਰਪਾ ਤੇ ਤੂੰ ਕਰਦਾ, ਜੇ ਤੂੰ ਦੋ ਦੋ ਬੋਰੀਆਂ ਕਣਕ ਦੀਆਂ ਨਾ ਦੇਵੇਂ ਤੇ ਰੋਡ ਤੇ ਆ ਜਾਣ। ਕਿਰਪਾ ਤੇ ਤੂੰ ਕਰਦਾ ਬਈ। ਸਿੱਧੀ ਜੀ ਗੱਲ ਹੈ ਸਾਧ ਸੰਗਤ ਜੀ, ਮੇਰੀਆਂ ਗੱਲਾਂ ਬਹੁਤਿਆਂ ਨੂੰ ਪਸੰਦ ਨਹੀਂ ਹੈਗੀਆਂ, ਇਸ ਕਰਕੇ ਤਗੜੀਆਂ ਕਮੇਟੀਆਂ ਨੇ ਉਹ ਜਿਹੜੀਆਂ ਮੈਨੂੰ ਬੁਲਾਉਂਦੀਆਂ ਨੇ, ਸਤਿਕਾਰਯੋਗ ਮੈਂ ਸਿਰ ਝੁਕਾਉਂਦਾ ਉਹਨਾਂ ਕਮੇਟੀਆਂ ਅੱਗੇ, ਨਹੀਂ ਤੇ ਬਹੁਤੇ ਤੇ ਅੱਜ ਇਹਨਾਂ ਸਾਧਾਂ ਪਖੰਡੀਆਂ ਅੱਗੇ ਉੱਦਾਂ ਹੀ ਲੰਮੇ ਪੈ ਗਏ ਆ, ਕਿਉਂਕਿ ਪਖੰਡ ਬੋਲਬਾਲਾ। ਜਾਗਣਾ ਪੈਣਾ ਤੁਹਾਨੂੰ। ਕਦੀ ਘਰ ਲੱਭ ਕੇ ਵੇਖਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਆਖਿਆ ਘਰਾਂ 'ਚ ਬਾਣੀ ਪੜ੍ਹੋ। ਜਿਹੜੇ ਘਰ ਮਾਂ ਨੂੰ ਪਾਣੀ ਦਾ ਗਲਾਸ ਫੜਾਉਣ ਨੂੰ ਤਿਆਰ ਨਹੀਂ, ਪਖੰਡੀਆਂ ਨੂੰ ਏਸੀ 'ਚ ਵੀ ਪੱਖੇ ਚੱਲ ਰਹੇ ਆ।
ਪਖੰਡੀਆਂ ਦੇ ਮਗਰ ਤੁਰੇ ਫਿਰਦੇ। ਮਾਂ ਜਾਨ ਨੂੰ ਰੋਂਦੀ ਪਈ ਹੈ, ਘਰ ਬਜ਼ੁਰਗ ਤਰਸਦੇ ਪਏ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਨੇ ਸਾਨੂੰ ਉਪਦੇਸ਼, ਮੈਨੂੰ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਤਾਂ ਵਿਖਾਓ ਜਿੱਥੇ ਲਿਖਿਆ ਵੀ ਪਰਿਵਾਰ ਛੱਡ ਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ। ਹੋ ਸਕਦਾ ਮੈਂ ਨਾ ਪੜ੍ਹਿਆ ਹੋਵੇ, ਹੋ ਸਕਦਾ ਸਾਡੇ ਸਹਿਜ ਪਾਠ ਕੀਤਿਆਂ ਉਹ ਸ਼ਬਦ ਆਇਆ ਨਾ ਹੋਵੇ ਸਾਡੇ ਸਾਹਮਣੇ। ਸਤਿਗੁਰੂ ਨੇ ਤੇ ਆਖਿਆ, ਭਗਤ ਕਬੀਰ ਜੀ ਦੇ ਜਦੋਂ ਸ਼ਲੋਕ ਪੜ੍ਹਦੇ ਆ ਨਾ, ਉਹਨਾਂ ਸ਼ਲੋਕਾਂ 'ਚ ਦੋ ਸ਼ਲੋਕਾਂ ਦਾ ਪਾਠ ਤੁਸੀਂ ਕਈ ਵਾਰੀ ਕੀਤਾ ਹੋਣਾ। ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ। ਭਗਤ ਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਚਲੇ ਗਏ। ਉਹਨੂੰ ਉਹਨਾਂ ਨੇ ਕੰਮ ਕਰਦਿਆਂ ਵੇਖ ਲਿਆ। ਉਹਨੂੰ ਆਂਦੇ, ਤੂੰ ਚੌਵੀ ਘੰਟੇ ਕੰਮ ਕਰੀ ਜਾਂਦਾ, ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਤੂੰ ਹਰ ਜਦੋਂ ਮੈਂ ਆਉਣਾ ਉਦੋਂ ਤੂੰ ਕੰਮ ਕਰ ਰਿਹਾ ਹੋਣਾ, ਤੇ ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਨਾਮਾ ਮਾਇਆ ਮੋਹਿਆ, ਸਾਰੇ ਬੋਲੋ ਨਾਮਾ ਮਾਇਆ। ਕੌਣ ਕਹਿੰਦਾ? ਕਹੇ ਤਲੋਚਣ ਮੀਤ, ਕਾਹੇ ਛੀਪੋ ਛਾਇਲਾ, ਰਾਮ ਨਾ ਲਾਵੋ ਚੀਤ। ਤੂੰ ਚੌਵੀ ਘੰਟੇ ਆਪਣੇ ਕਾਰੋਬਾਰ 'ਚ ਹੀ ਮਸਤ ਰਹਿਣਾ, ਰਾਮ ਵਾਲੇ ਬੰਨੇ ਰੱਬ ਵਾਲੇ ਬੰਨੇ ਤੇਰਾ ਧਿਆਨ ਕਦੋਂ ਲੱਗਦਾ? ਤੇ ਅੱਗੇ ਜਵਾਬ ਦਿੱਤਾ, ਨਾਮਾ ਕਹੈ ਤਲੋਚਣਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ। ਚਿੱਤ ਮੇਰਾ ਮਾਲਕ ਵਾਲੇ ਬੰਨੇ ਲੱਗਾ ਤੇ ਹੱਥਾਂ ਪੈਰਾਂ ਨਾਲ ਮੈਂ ਕੰਮ ਕਰਦਾ, ਮੇਰਾ ਤੇ ਨਾਮ ਜਪਣਾ ਆ ਵਾ। ਕਿਉਂ ਸਾਧ ਸੰਗਤ ਜੀ?